ਆਪੀ ਆਪਣਾ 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 ਸਬਜ਼ੀ ਬਣਾਉਣਾ।
ਸਬਜ਼ੀ। ਸਾਰੀ ਦੇਖਿਓਗੇ
ਸਾਰੀਆਂ ਦੇਖਣੀ ਵੀਡੀਓ ਪਿਆਰ।
ਵੀਡੀਓ ਪਿਆਰ ਨਾਲ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਰਿਆਂ ਨੇ ਦਾਣੇ ਅੱਧੇ ਘੰਟੇ ਕੱਢ ਲਏ ਹੋਣਗੇ, ਅੱਧੇ ਕੱਢਦੇ ਹੋਣਗੇ। ਆਪਾਂ ਬਣਾਉਣੇ ਜੀ ਪੇਠੇ ਦੀ ਸਬਜ਼ੀ ਅਲੱਗ ਜਿਹੇ ਤਰੀਕੇ ਨਾਲ। ਆਪਾਂ ਲੈਤਾ ਅੱਧੀ ਕਿਲੋ ਪੇਠਾ। ਇੱਧਰ ਆਪਾਂ ਪਿਆਜ਼ ਕੱਟ ਲਏ ਤਿੰਨ ਚਾਰ ਖੁੱਲੇ ਜੇ। ਇਹ ਟਮਾਟਰ ਇੱਕ ਘਰ ਵਿੱਚੋਂ ਪਾ ਲਿਆ ਮੈਂ, ਇੱਕ ਆਪਾਂ ਬਾਜ਼ਾਰ ਵਾਲਾ, ਦੋ ਟਮਾਟਰ ਵੀ ਕੱਟ ਲਏ। ਇੱਧਰ ਆਪਾਂ ਹਰੀ ਮਿਰਚ, ਮੇਥੀ ਤੇ ਇਹ ਲੈਤੀ ਆਪਾਂ ਸੌਸ ਇਮਲੀ ਵਾਲੀ, ਇਹ ਪਾਵਾਂਗੇ। ਜੱਪ ਸਾਹਿਬ ਬੈਠਾ ਮੇਰੇ ਕੋਲੇ, ਹੈ ਨਾ ਓਏ? ਕੀ ਚੜ੍ਹਦੀ ਕਲਾ ਵਿੱਚ? ਹਾਂ, ਚੜ੍ਹਦੀ ਕਲਾ ਵਿੱਚ ਹੋਵੋਗੇ। ਕਿ ਦਾਣੇ ਕੱਢ ਲਏ ਜੀ, ਪੁੱਛ ਲਓ।
ਦਾਣੇ ਕੱਢ ਦੀ ਪੁੱਛ ਲੋ।
ਹਾਂ, ਕਹਿੰਦੇ ਰੀੜੀ ਦੇ ਦਿਓ ਫਿਰ ਸਾਨੂੰ।
ਸਾਨੂੰ ਰੀੜੀ ਪੁੱਛ ਲੋ।
ਅੱਗੇ ਦਿੰਦੇ ਹੁੰਦੇ ਸੀ ਰੀੜੀ, ਹੁਣ ਤਾਂ ਪਤਾ ਹੀ ਨਹੀਂ ਬੱਚਿਆਂ ਨੂੰ। ਕੜਾਈ ਆ ਤੇਲ ਵਾਲਾ, ਉਹਦਾ ਪਾਣੀ ਵਾਲਾ ਥੋੜਾ ਜਿਹਾ। ਅੱਗੇ ਨਾ ਕੀ ਕਰਦੇ, ਜਦੋਂ ਕਣਕ ਕੱਢਦੇ ਹੁੰਦੇ ਤੇ ਢੋਲ ਵਿੱਚ ਬਾਅਦ ਚ ਪਾਉਂਦੇ ਤੇ ਬੱਚਿਆਂ ਨੂੰ ਨਾ, ਅਸੀਂ ਤਾਂ ਰੀੜੀ ਲੈਤੀ ਹੈਗੀ ਬਹੁਤ ਜ਼ਿਆਦੇ। ਰੀੜੀ ਲੈਣ ਵਗ ਜਾਂਦੇ ਸਾਰੇ ਇਕੱਠੇ ਹੋ ਕੇ, ਪਤਾ ਲੱਗ ਜਾਂਦਾ ਵੀ ਬੱਚੇ ਰੀੜੀ ਵੰਡੀ ਜਾਂਦੇ। ਤੇ ਪਕੌੜੇ ਲਿਆਉਂਦੇ ਜਦੋਂ ਰੀੜੀ ਮਿਲ ਜਾਂਦੀ, ਉਹ ਖੰਡ ਵਾਲੇ ਪਕੌੜੇ ਮਿਲਦੇ ਹੁੰਦੇ ਸੀਗੇ ਮੋਟੇ ਮੋਟੇ, ਬਹੁਤ ਜ਼ਿਆਦਾ ਟੇਸਟੀ ਆ। ਹੁਣ ਵਾਲੇ ਬੱਚਿਆਂ ਨੂੰ ਪਤਾ ਨਹੀਂ ਰੀੜੀ ਕੀ ਚੀਜ਼ ਆ, ਰੂੰਗਾ ਕੀ ਆ, ਹਨਾ। ਅਸੀਂ ਜਦੋਂ ਦੁਕਾਨ ਤੇ ਜਾਣਾ ਇਕੱਠਾ ਹੋ ਕੇ, ਤਾਂ ਵੀ ਚੀਜ਼ ਲੈ ਕੇ ਕਹਿੰਦੇ ਸਾਨੂੰ ਰੂੰਗਾ ਦਿਓ।
ਨਾ ਨਾ
ਇਹ ਜੀ ਪਾਵਾਂਗੇ ਆਪਾਂ ਮੇਥੀ ਦਾਣਾ, ਚਾਹੇ ਮੇਥੇ ਲੈ ਲਓ ਚਾਹੇ ਮੇਥੀ ਲੈ ਲਓ, ਮੈਂ ਮੇਥੀ ਪਾਈ ਆ। ਕੀ ਖਵਾਉਂਦਾ ਪੁੱਤ ਤੈਨੂੰ?
ਗੰਡਾ।
ਗੰਢਾ, ਪਿਆਜ਼। ਲੋ ਜੀ, ਆਪਾਂ ਪਾ ਦਾਂਗੇ ਜੀਰਾ।
ਹੋਰ ਵਾਲੇ ਜੀਰਾ।
ਨਾ ਬਹੁਤ ਆ ਪੁੱਤ, ਬਾਹਲਾ ਨਹੀਂ ਪਾਈਦਾ ਜੀਰਾ। ਜੀਰਾ ਵਧੀਆ ਲੱਗਦਾ ਤੈਨੂੰ? ਹੂੰ, ਅੱਛਾ
ਹਾਂ, ਇਹ ਜੀਰਾ।
ਹੈ। ਕੀ ਖਾ ਲਿਆ?
ਹਾਂ, ਜੀਰਾ।
ਖਾਂਦੇ ਨਿਰਨੇ ਕਾਲਜੇ ਖਾਇਆ ਕਰ, ਤੇਜ਼ਾਬ ਨਹੀਂ ਵੱਧਦਾ। ਨਿਰਨੇ ਕਾਲਜੇ ਲਿਆ ਕਰੋ ਜੀਰਾ, ਤੇਜ਼ਾਬ ਵੱਧਦਾ। ਕੱਲ ਅਸੀਂ ਇੰਜੋਏ ਕੀਤਾ, ਪਰਸੋਂ ਵਿਆਹ, ਸਾਹਿਬ ਨੂੰ ਲੈ ਕੇ ਨਹੀਂ ਗਏ। ਅਸੀਂ ਕਿਤੇ ਪੈਲਸ 'ਚ ਗਰਮੀ ਗੁਰਮੀ ਨਾ ਲੱਗ ਜੇ ਮੇਰੇ ਪੁੱਤ ਨੂੰ, ਹਨਾ। ਤੈਨੂੰ ਤਾਂ ਹੀ ਨਹੀਂ ਲੈ ਕੇ ਗਏ।
ਹਾਂ
ਹਾਂ ਕਹਿੰਦਾ।
ਮੰਮੀ, ਮੈਨੂੰ ਖੜਾ ਕਰਤਾ ਸੀ।
ਹੈਂ, ਕਿਵੇਂ?
ਆ ਜਲਦੀ।
ਹਰੀ ਮਿਰਚ ਪਾ ਦਾਂਗੇ ਜੀ ਆਪਾਂ ਕੱਟੀ ਹੋਈ, ਨਾਲ ਹੀ ਆਪਾਂ ਟਮਾਟਰ ਪਾ ਦਾਂਗੇ।
ਨਾ ਨਾ,
ਕਹਿੰਦੇ ਵੀਰੇ ਹਟ ਜਾ, ਚੌੜ ਨਹੀਂ ਕਰਦੇ ਹੁੰਦੇ, ਅਸੀਂ ਬਲੌਗ ਬਣਾਉਣੇ ਆ ਕਹੇ।
ਇਹ ਚੋਰ ਨਹੀਂ ਕਰਦੇ, ਬਣਾ ਦੇ ਇਹ ਬਣਾ।
ਹਾਂ, ਜ਼ਿੰਦਗੀ 'ਚ ਸਭ ਤੋਂ ਜ਼ਰੂਰੀ ਹੈ ਜੀ ਖੁਸ਼ ਰਹਿਣਾ। ਹੂੰ ਬੱਚਿਆਂ ਨਾਲ ਹੋਇਆ ਕਿ ਵੱਡਿਆਂ ਨਾਲ ਹੋਇਆ ਕਿ ਆਪਣੇ ਗੁਆਂਢ 'ਚ ਰਹਿੰਦੇ ਹਾਂ ਤਾਂ ਵੀ ਹੈ ਨਾ ਵਧੀਆ ਲੱਗਦਾ ਹੈਗਾ। ਤੇ ਹੱਸਦਾ ਰਹਿਣਾ ਚਾਹੀਦਾ, ਚਾਹੇ ਦੁੱਖ ਆ ਚਾਹੇ ਸੁੱਖ ਆ, ਜ਼ਿੰਦਗੀ ਹਾਸੇ ਨਾਲ ਹੀ ਆ, ਕੁਛ ਨਹੀਂ ਨਾਲ ਜਾਂਦਾ। ਕੋਈ ਗੇਟ 'ਚ ਆਇਆ ਗਾ। ਚਲੋ ਜੀ ਆਪਾਂ ਫੇਰ ਮਿਲਦੇ ਹਾਂ। ਚਲੋ ਜੀ ਮੈਂ ਦੁਬਾਰੇ ਪਹਿਲਾਂ ਲਾਤਾ ਸੀ ਕੜਾਈ ਆ, ਕੋਈ ਆ ਗਿਆ ਸੀ ਦੁੱਧ ਲੈਣ, ਆਪਾਂ ਦੁਬਾਰੇ ਭੁੰਨ ਲਈਏ। ਕੌਣ ਆ ਗਿਆ ਸੀਗਾ ਸਾਹਿਬ ਦੱਸੂਗਾ, ਕੌਣ ਆਇਆ ਸੀ ਆਪਣੇ?
ਵਿੱਕੀ।
ਵਿੱਕੀ। ਕੌਣ ਆ ਗਈ? ਕੀ ਲੱਗਦੀ ਤੇਰੀ?
ਮੰਮੀ ਵਿੱਕੀ।
ਨਾ ਮਾਮੀ ਨਹੀਂ, ਚਾਚੀ ਜੀ, ਚਾਚੀ ਆ ਪੁੱਤ।
ਮੰਮੀ ਵਿੱਕੀ।
ਨਾ ਜੀ
ਹਮ ਮੰਮੀ ਆਹਾ ਆਹਾ
ਪਾਤਾ ਨਮਕ, ਬਸ ਬਸ।
ਆਹਾ।
ਆਪਾਂ ਕਰਦੇ ਸੀ ਗੱਲ, ਮੈਂ ਕਰਦੀ ਸੀ ਗੱਲ ਵੀ ਖੁਸ਼ ਰਹਿਣਾ ਚਾਹੀਦਾ, ਵੀ ਦੁੱਖ ਸੁੱਖ ਹਨਾ, ਤੇ ਪਤਾ ਨਹੀਂ ਕਿਹੜੇ ਵੇਲੇ ਪਰਮਾਤਮਾ ਕੋਈ ਕਿਹੋ ਜਿਹਾ ਦੁੱਖ ਲਾ ਦੇ। ਕਿਸੇ ਦੇ ਕੈਂਸਰ ਸੀ, ਮੈਂ ਪਤਾ ਲੈਣ ਗਈ ਸੀ ਤੇ ਡਾਕਟਰਾਂ ਨੇ ਕਹਿਤਾ ਵੀ ਕਿਸੇ ਨੂੰ ਉਹਦੇ ਨਾਲ ਬੋਲਣਾ ਨਹੀਂ, ਚੱਲਣਾ ਨਹੀਂ, ਵੀ ਕਿਸੇ ਨੂੰ ਘਰਦਿਆਂ ਨੂੰ ਵੀ ਨਹੀਂ ਕੋਈ ਗੱਲਬਾਤ ਕਰਨੀ, ਤੇ ਵੀ ਇਹਨੂੰ ਅਲੱਗ ਜਿਹੇ ਕਮਰੇ 'ਚ ਪਾ ਕੇ ਏਸੀ ਲਾ ਕੇ ਆਕਸੀਜਨ ਲਾ ਰੱਖਿਓ। ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਥੋੜ੍ਹਾ ਜਿਹਾ ਆਪਾਂ ਹੋਰ ਭੁੰਨ ਲਈਏ। ਜਦੋਂ ਆਪਾਂ ਨਾ ਕਈ ਵਾਰ ਹੁੰਦਾ ਪੇਠਾ ਵਧੀਆ ਨਹੀਂ ਲੱਗਦਾ ਕਿਸੇ ਨੂੰ, ਪਰ ਇਹ ਤੜਕਾ ਫੁੱਲ ਭਾਲਦਾ, ਫਿਰ ਵਧੀਆ ਲੱਗਦਾ। ਟਮਾਟਰ ਟਮਾਟਰ ਖੱਟ ਮਿੱਠਾ ਜਿਹਾ ਪੇਠਾ ਵਧੀਆ ਲੱਗਦਾ। ਕੀ ਖਾਈਏ ਨਾ ਪੁੱਤ? ਲੋ ਜੀ ਆਪਾਂ ਪਾਵਾਂਗੇ ਮਿਰਚ, ਨਮਕ ਤੇ ਹਲਦੀ, ਬਾਕੀ ਆਪਾਂ ਬਾਅਦ ਚ ਪਾ ਦਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਲੋ ਜੀ ਆਪਾਂ ਥੋੜਾ ਜਿਹਾ ਨਾ ਮੈਂ ਇਹਦੇ ਵਿੱਚ ਪਾਣੀ ਪਾਤਾ ਸੀ, ਗ੍ਰੇਵੀ ਜੀ ਵਧੀਆ ਬਣ ਜੂ। ਇੱਕ ਚਮਚਾ ਆਪਾਂ ਖੱਟੀ ਮਿੱਠੀ ਚਟਨੀ ਦਾ ਪਾਵਾਂਗੇ। ਤੁਸੀਂ ਇੱਥੇ ਗੁੜ ਵੀ ਪਾ ਸਕਦੇ ਹੋ ਜਾਂ ਕੋਈ ਚੀਜ਼ ਹੋਰ ਵੀ ਜੇ ਤੁਹਾਨੂੰ ਵਧੀਆ ਲੱਗਦੇ, ਖੰਡ ਜਾਂ ਇਹਦੇ ਨਾਲ ਬਹੁਤ ਹੀ ਵਧੀਆ ਲੱਗੂ ਖੱਟੀ ਮਿੱਠੀ ਜੀ ਪੇਠੇ ਦੀ ਸਬਜ਼ੀ।
ਮੈਂ ਤਾਂ ਸ਼ੁਰੂ ਕਰ ਲਿਆ।
ਨਾ ਮੈਂ
ਕਿੱਥੇ ਜਾਣਾ? ਇੱਧਰ ਆ, ਤੇਰੀ ਬਲੌਗ ਬਣਾਈ ਜਾਂਦਾ ਤੇਰਾ।
ਠੀਕ ਹੈ। ਕਿਹੜਾ?
ਗੱਲ ਸੁਣਾ ਦੇ, ਏ ਬੀ ਸੀ ਸੁਣਾ ਦੇ। A four
A for B.
ਤੇ ਐਂ ਦੇਖ ਲਓ, ਹੱਸਦਾ ਜਾਣ ਕੇ ਹੈ, ਬਹੁਤ ਖਰਾਬ ਆ। A for ਹੈ,
E E O R O
A four,
Hmm
A four ਦਸੀ ਪੁੱਤ।
Hmm ਨਾ
ਲਓ ਜੀ, ਆਪਾਂ ਹੁਣ ਇਹਨੂੰ ਢੱਕ ਕੇ ਪਕਾਵਾਂਗੇ। ਵਿੱਚ ਦੀ ਦੇਖ ਲੈ ਕੇ ਸਾਹਿਬ ਕੋਲੇ ਧੂੰਆਂ ਆ ਗਿਆ, ਕਹਿੰਦਾ ਪੁੱਠਾ ਬੋਲਦਾ ਤਾਂ ਹੀ ਧੂੰਆਂ ਆਉਂਦਾ ਹੈਗਾ।
One, two, three,
ਹੋਰ?
four,
ਹਾਂ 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 ਹਾਂ।
five, six, seven, three,
Seven ਤੋਂ ਬਾਅਦ ਅੱਠ। ਚੱਲ ਅੱਗੇ, ਅੱਠ।
eight,
ਹਾਂ ਹਾਂ।
nine, ten.
ਹੁਣ ਮਾਰ ਛਾਲ। ਅੱਛਾ, ਤੇ ਹੁਣ ਦੁਬਾਰੇ ਗਿਣਤੀ ਕਰ ਦੁਬਾਰੇ।
One, two, seven,
ਹਾਂ, three.
three, four, five, six, seven, eight, nine, ten.
ਹਾਂ। ਲਓ ਜੀ, ਆਪਾਂ ਸਬਜ਼ੀ ਚੈੱਕ ਕਰ ਲਈਏ। ਇਹ ਮਾਰੀ ਜਾਂਦਾ ਛਾਲਾਂ ਏ ਬੀ ਸੀ ਨਾਲ ਭੁੱਲ ਜਾਂਦਾ ਇਹ ਗਿਣਤੀ ਸਾਰੀ ਜਾਣਦਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਕੀ ਬੋਲਦਾ ਉਰੇ ਵੇਖ।
ਲਓ ਜੀ, ਪੇਠਾ ਆਪਣਾ ਬਣ ਗਿਆ। ਆਪਾਂ ਇਹਦੇ ਵਿੱਚ ਪਾਵਾਂਗੇ, ਪੇਠਾ ਆਪਣਾ ਬਣ ਗਿਆ, ਆਪਾਂ ਇਹਦੇ ਵਿੱਚ ਮੇਥੀ ਪਾਵਾਂਗੇ। ਸ਼ੀਪੂ ਬਹੁਤ ਸ਼ਰਾਰਤਾਂ ਕਰਦਾ ਇਹਦੇ ਨਾਲ।
ਹਮ ਨਾ ਨਾ ਨਾ।
ਆਪਾਂ ਜੀ ਮੇਥੀ ਸੁੱਕੀ ਲੈਤੀ ਹੈ,
One, two, three, four, five, six, seven, eight, nine, seven, eight, nine, ten.
ਮੇਥੀ ਨਾਲ ਬਹੁਤ ਵਧੀਆ ਟੇਸਟ ਆਉਂਦਾ।
ਚੱਲ।
ਚੁੰਡੀਆਂ ਵੜਦੀ ਆ ਨਾ ਸੁੱਕਣਾ ਇਹ ਸ਼ੀਪੂ ਸਾਹਿਬ, ਬਹੁਤ ਖਰਾਬ ਆ।
ਮੰਮੀ, ਇਹ ਬੰਨਾ ਕਹਿੰਦੇ ਕਹਿੰਦੀ One, two,
ਹਾਂ ਪੁੱਤ, ਚੱਲ ਕਹਿ।
Three, four, five, six, eight, nine, ten.
ਚੰਗਾ ਫਿਰ ਇੱਕ ਗਾਣਾ ਹੋ ਜਾਏ, ਇੱਕ ਗਾਣਾ ਸੁਣਾ ਦੇ। ਸੁਣਾਈ, ਗਾਣਾ ਸੁਣਾ ਦੇ ਕੋਈ ਵੀ, ਪੇਕਿਆਂ ਵਾਲਾ ਸੁਣਾ ਦੇ, ਪੇਕਿਆਂ ਵਾਲਾ ਸੁਣਾ ਦੇ। ਸੁਣਾਈ ਪੁੱਤ, ਸੁਣਾ ਦੇ।
ਕੁੜੀ ਜਿਹੜੀ ਕੱਚ ਦਾ ਸਮਾਨ ਵੇ ਜਾਂ ਮੇਰੇ ਮਿਲ ਕੇ ਨਹੀਂ ਕਰ ਕੱਢ ਕੇ ਦੇ।
ਬਹੁਤ ਕੋਟਾ ਮੁੰਡਾ ਇਹ।
One, two, three, four, five, six, eight, nine, ten.
ਲਓ ਜੀ, ਆਪਣੀ ਸਬਜ਼ੀ ਬਣ ਗਈ। ਤੇ ਹੁਣ ਇੱਧਰ ਦੇਖੀ, ਕੜਾਈ 'ਚ ਨਾ ਮਾਰੀ ਛਾਲ, ਟੈਨ ਤੇਰਾ ਬਣ ਜੂਗਾ, ਪਕੌੜਾ ਬਣ ਜੂ। ਇੱਥੇ ਬਹਿ ਜਾ ਹੁਣ। ਦੇਖੋ ਜੀ, ਆਪਣੀ ਸਬਜ਼ੀ ਬਿਲਕੁਲ ਰੈਡੀ ਹੋ ਗਈ। ਤੁਹਾਨੂੰ ਆਪਾਂ ਦਿਖਾ ਦਿੰਦੇ ਪਲੇਟ ਵਿੱਚ ਪਾ ਕੇ। ਤੁਸੀਂ ਨਾ, ਮੈਂ ਜ਼ਿਆਦਾ ਉਹ ਨਹੀਂ ਕੀਤਾ, ਤੁਸੀਂ ਇਸ ਤਰ੍ਹਾਂ ਜ਼ਿਆਦਾ ਵੀ ਸੇਕ ਲਵਾ ਸਕਦੇ ਹੋ, ਪਰ ਆਪਾਂ ਨੂੰ ਇਸ ਤਰ੍ਹਾਂ ਹੀ ਵਧੀਆ ਲੱਗਦਾ।
ਮੈਂ ਨਹੀਂ ਮਰਦਾ ਕੜਾਈ ਚ, ਮੈਂ ਤਾਂ ਇੱਥੇ ਹੀ ਬਣਾਉ,
ਹਾਂ ਪੁੱਤ, ਗਰਮ ਆਗਾ। ਦੇਖੋ ਜੀ, ਆਪਣੀ ਸਬਜ਼ੀ ਰੈਡੀ ਹੋ ਗਈ, ਬਹੁਤ ਜ਼ਿਆਦਾ ਵਧੀਆ ਬਣੀ ਆ। ਤੁਸੀਂ ਇਸੇ ਇਸੇ ਤਰੀਕੇ ਨਾਲ ਬਣਾਇਓ।
ਇੱਥੇ ਮਾਰੂ।
ਮੈਂ ਸੌਸ ਪਾਈ ਹੈ, ਤੁਸੀਂ ਗੁੜ ਵੀ ਪਾ ਸਕਦੇ ਹੋ, ਖੰਡ ਵੀ ਪਾ ਸਕਦੇ ਹੋ, ਜੋ ਤੁਹਾਡੇ ਕੋਲ ਹੁੰਦਾ।
ਨਾ ਨਾ।
ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਜੀ। ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ। ਸਤਿ ਸ਼੍ਰੀ ਅਕਾਲ ਬਾਦੋ ਗਾਇਸ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੱਲ੍ਹ ਨੂੰ ਫੇਰ ਮਿਲਾਂਗੇ।
ਕੱਲ੍ਹ ਨੂੰ ਹਾਰ ਮਿਲਾਂਗੇ।
ਹਾਂਜੀ, bye bye.
Bye bye.